ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521। ਇਹ ਵੀਰੇ ਆਪਣਾ ਫੋਨ ਨੰਬਰ। ਅੱਜ ਆਪਾਂ ਪਹੁੰਚੇ ਵੀਰੇ ਪਿੰਡ ਬਰਗਾੜੀ ਤੇ ਬਾਕੀ ਡਿਟੇਲ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ ਸਾਰੀ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਆ ਬਾਈ ਆਪਣਾ?
ਰਾਣਾ ਸਿੰਘ ਜੀ।
ਆਪਣੀ ਆਹ ਘਰੋਂ ਬਾਈ ਚੌਥੀ ਪੰਜਵੀਂ ਵੀਡੀਓ ਹੋਣੀ ਆ। ਤੇ ਬਾਈ ਜੀ ਆਪਣੀ ਜਿਹੜੀ ਪੁਰਾਣੀ ਵੀਡੀਓ ਪਾਈ ਸੀ, ਕੀ ਰਿਸਪੌਂਸ ਰਿਹਾ ਜੀ ਉਹਦਾ, ਕੀ ਰਿਜ਼ਲਟ?
ਬਹੁਤ ਜ਼ਿਆਦਾ ਵਧੀਆ ਰਿਹਾ ਜੀ।
ਠੀਕ ਹੋ ਜੀ।
ਹਾਂਜੀ, ਦੋਨੇ ਪਸ਼ੂ ਗਾਂ ਵੀ ਕੱਟੀ ਵੀ ਗਈ ਜੀ।
ਕਿੰਨੇ ਟਾਈਮ 'ਚ ਪਸ਼ੂ ਆਪਣੇ ਸੇਲ ਹੋ ਗਏ ਸੀ ਵੀਰੇ?
ਦੂਜੇ ਦਿਨ ਸੁਬਾਹ ਨੂੰ ਹੋ ਗਏ ਸੀ ਜੀ।
ਠੀਕ ਹੋ ਜੀ। ਆਪਾਂ ਇੱਕ ਦਿਨ ਕਹਿ ਸਕਦੇ ਹਾਂ ਵੀ ਦੂਸਰੇ ਦਿਨ ਪਸ਼ੂ ਸੇਲ ਹੋ ਗਏ ਸੀਗੇ।
ਹਾਂ, ਠੀਕ।
ਤੇ ਆਹ
ਦੋ ਪਸ਼ੂ ਨਾਲ ਸੰਗਰਾ ਹੋਰ ਵੀ ਵੇਚੇ ਜੀ ਉਹਨਾਂ ਨੇ।
ਠੀਕ ਹੋ ਜੀ।
ਜੰਮੂ ਗਏ ਜੀ ਪਸ਼ੂ, ਚਾਰ ਪਸ਼ੂ ਭੇਜੇ ਜੀ।
ਠੀਕ ਹੋ ਜੀ। ਤੇ ਜਾਨਵਰ ਦੀ ਡਿਟੇਲ ਦੱਸੋ ਜੀ।
ਜਾਨਵਰ ਪਹਿਲਾ ਸੂਆ ਵਹਿੜਾ ਜੀ ਇਹ, ਦੋ ਦੰਦ ਆ ਜੀ।
ਹਾਂਜੀ। ਠੀਕ ਹੋ ਜੀ।
ਹਾਂਜੀ, ਕੱਚੀ ਹੈ ਜੀ, ਬਸ 5-7 ਦਿਨ ਲਊਗੀ ਜੀ।
7 ਦਿਨਾਂ ਦੀ ਕੱਚੀ ਆ।
ਹਾਂਜੀ, ਦੁੱਧ ਦੇ ਦੂਗੀ 15-16 ਲੀਟਰ ਜੀ।
ਤੁਸੀਂ ਵੇਖ ਸਕਦੇ ਹੋ ਵੀਰੇ, ਥਣ ਦੇਖ ਸਕਦੇ ਹੋ ਵੀਰੇ, ਬਹੁਤ ਵਧੀਆ ਹਵਾਨਾ। ਵੇਖ ਮਾੜੀ ਤੋਰ ਕੇ ਦਿਖਾ ਦੇ ਵੀਰੇ। ਚੰਗੀ ਹਾਈਟ ਆ ਵੀਰੇ, ਬਹੁਤ ਵਧੀਆ ਹਵਾਨਾ ਬਾਈ, ਦੇਖ ਸਕਦੇ ਹੋ ਬਾਈ ਤੁਸੀਂ। ਆ ਜਾਓ ਬਾਈ ਜੀ, ਆ ਜਾਓ। ਬਾਈ ਦੀਆਂ ਸ਼ੌਂਕ ਨਾਲ ਘਰੇ ਚਿੜੀਆਂ ਵੀ ਰੱਖੀਆਂ ਹੋਈਆਂ। ਠੀਕ, ਦੇਖ ਸਕਦੇ ਹੋ ਤੁਸੀਂ ਵੀਰੇ, ਚੰਗੀ ਵੈੜ ਆ। ਬਾਈ ਆ ਜਿਹੜੇ ਆਪਣੇ ਪਿਛਲੇ ਥਣ ਆ, ਇਹਨਾਂ ਨੂੰ ਆਪਾਂ ਕੀ ਬੋਲ ਦਿੰਦੇ ਆ ਜੀ ਵਪਾਰੀ?
ਸਾਰੇ ਵੈਸੇ ਹੀ ਵੋਟਾਂ ਹੀ ਆ ਜੀ, ਚੰਗਾ ਲੇਵੇ ਵਾਲੀ ਤੇ ਚੰਗੇ ਆਰਡਰ ਵਾਲੀ ਤੇ ਹੁੰਦੀਆਂ ਹੀ ਆ ਜੀ ਤਕਰੀਬਨ।
ਠੀਕ ਹੋ ਜੀ।
ਹਾਂਜੀ,
ਤੁਸੀਂ ਵੇਖ ਸਕਦੇ ਹੋ ਵੀਰੇ ਥਣਾਂ ਦੀ ਕੁਆਲਿਟੀ, ਚੰਗੇ ਥਣ ਆ, ਚਾਰੇ ਥਣ ਅਲੱਗ ਅਲੱਗ ਆ, ਸੋਹਣੀ ਹਾਈਟ ਆ। ਬਾਈ ਜੀ ਕੀ ਮੁੱਲ ਕਰਦੇ ਜੀ ਆਪਾਂ ਇਹਦਾ?
ਮੁੱਲ ਦਾ 45,000 ਰੁਪਇਆ ਕਰਦੇ ਬਾਈ ਜੀ।
ਮੁੱਲ ਇਹਦਾ 45,000 ਰੁਪਇਆ, ਮਾਣ ਕੀਤਾ ਜਾਊਗਾ ਜੀ।
ਹਾਂ, ਕੀਤਾ ਜਾਊਗਾ ਮੌਕੇ ਤੇ ਜੀ।
ਠੀਕ ਹੋ ਜੀ।
ਹਾਂਜੀ,
ਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ।
ਫੋਨ ਨੰਬਰ 77176 92249 ਜੀ।
ਠੀਕ ਹੋ ਜੀ। ਜੇ ਕਿਸੇ ਵੀਰ ਨੇ ਗਾਂ ਚਾਹੀਦੀ ਹੋਵੇ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਕੋਲ ਚੰਗੇ ਪਸ਼ੂ ਹੁੰਦੇ ਆ ਤੇ ਘੱਟ ਰੇਟ ਵਾਲੇ ਪਸ਼ੂ ਹੁੰਦੇ ਆ। ਬਾਕੀ ਤੁਸੀਂ ਬਾਈ ਦੀਆਂ ਵੀਡੀਓ ਦੇਖਦੇ ਰਹਿੰਦੇ ਆ ਤੇ Brar Cattle Farm ਨੂੰ ਸਬਸਕ੍ਰਾਈਬ ਕਰੋ। Thank you ਬਾਈ ਜੀ।